ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਫਿਲਮ ਬਣਾਈ ਹੈ ਕੰਗਨਾ ਰਣੌਤ ਨੇ। ਫਿਲਮ ਦਾ ਨਾਂ ਐਮਰਜੈਂਸੀ। ਉਹਦਾ ਸਿੱਖ ਵਿਰੋਧ ਕਰਦੇ ਆ, ਕਹਿੰਦੇ ਅਸੀਂ ਲੱਗਣ ਨਹੀਂ ਦੇਣੀ ਸਿਨੇਮੇ ਘਰਾਂ ਦੇ ਵਿੱਚ। ਪਰ ਮੈਨੂੰ ਨਹੀਂ ਲੱਗਦਾ ਉਹ ਫਿਲਮ ਜਿਹੜੀ ਰਿਲੀਜ਼ ਨਾ ਹੋਊਗੀ, ਕਰੋੜਾਂ ਰੁਪਈਆ ਕਮਾਊਗੀ ਫਿਲਮ ਉਹ। ਜਿੰਨਾ ਮਰਜ਼ੀ ਜ਼ੋਰ ਲਾ ਲਓ ਸਿੱਖੋ ਤੁਸੀਂ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਫਿਲਮ ਉਹ ਰਿਲੀਜ਼ ਵੀ ਹੋਊਗੀ, ਲੋਕ ਉਹਨੂੰ ਦੇਖਣ ਵੀ ਜਾਣਗੇ। ਉਹਦੇ ਵਿੱਚ ਕਿਰਦਾਰ ਵਿਖਾਇਆ ਬਾਬਾ ਜਰਨੈਲ ਸਿੰਘ ਜੀ ਸੰਤ ਭਿੰਡਰਾਂ ਵਾਲਿਆਂ ਦਾ, ਸਿੱਖਾਂ ਨੂੰ ਅੱਤਵਾਦੀ ਕਿਹਾ। ਪਰ ਆਪਾਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਕਿਉਂਕਿ ਉਹਨਾਂ ਦੇ ਹੱਥ ਦੇ ਵਿੱਚ ਪਾਵਰ ਆ। ਤੇ ਦੂਜੀ ਗੱਲ ਇਹ ਆ ਕਿ ਜਿਹੜੀ ਸਾਡੀ ਸ਼੍ਰੋਮਣੀ ਕਮੇਟੀ ਆ, ਉਹ ਉਹਨਾਂ ਦੇ ਹੱਥ ਦੇ ਵਿੱਚ ਆ। ਸ਼੍ਰੋਮਣੀ ਕਮੇਟੀ ਵਾਲੇ ਤਾਂ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ, ਜਿਹੜੇ ਬੰਦਿਆਂ ਨੇ 25-25, 20-20 ਹਜ਼ਾਰ ਨੌਜਵਾਨ ਮਰਵਾਤਾ, ਉਹਨਾਂ ਨੂੰ ਸਨਮਾਨ ਕਰ ਰਹੇ ਆ ਅਕਾਲ ਤਖਤ ਸਾਹਿਬ ਤੋਂ, ਉਹਨਾਂ ਦੇ ਸਰੋਪੇ ਪਾ ਰਹੇ ਆ। ਕਮਲਨਾਥ ਵਰਗੇ ਜਿਹੜੇ 84 ਦੇ ਮੁੱਖ ਦੋਸ਼ੀ ਸੀ, ਉਹਨਾਂ ਨੂੰ ਸਰੋਪੇ ਪਾ ਰਹੇ ਆ। ਤੁਸੀਂ ਫਿਲਮ ਕਿਵੇਂ ਰੋਕ ਦੋਗੇ? ਜਿਹੜੀ ਸਾਡੀ ਸਮਾਰੋਹ ਕਮੇਟੀ ਆ, ਜਿਹੜੀ ਸਾਡੀ ਸੰਸਥਾ, ਉਹੀ ਉਹਨਾਂ ਦੇ ਨਾਲ ਆ, ਤਾਂ ਤੁਹਾਡੇ ਕਹਿਣ ਨਾਲ ਫਿਲਮ ਕਿਵੇਂ ਰੁਕ ਜੂ ਬਈ? ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਫਿਲਮ ਲੱਗੂਗੀ ਤੇ ਲੱਗ ਕੇ ਹੀ ਰਹਿਣੀ ਤੇ ਕਰੋੜਾਂ ਰੁਪਈਆ ਕਮਾਊਗੀ। ਅਸੀਂ ਤਾਂ ਸਿਰਫ ਰੌਲਾ ਪਾਉਣ ਵਾਲੇ ਆ ਕਿ ਅਸੀਂ ਐਂ ਕਰਾਂਗੇ, ਅਸੀਂ ਉਹ ਕਰਾਂਗੇ। ਸਾਡੇ ਪੱਲੇ ਅਗਲਿਆਂ ਨੇ ਕੱਖ ਨਹੀਂ ਛੱਡਿਆ। ਇਕੱਲਾ ਰੌਲਾ ਪਾ ਕੇ ਅਸੀਂ ਬਹਿ ਜਾਂਦੇ ਹਾਂ, ਸਾਡੇ ਪੱਲੇ ਕੁਛ ਨਹੀਂ ਪੈਂਦਾ ਗਾ। ਸੋ ਸਾਨੂੰ ਸਾਰਿਆਂ ਨੂੰ ਇਕੱਤਰ ਹੋਣ ਦੀ ਲੋੜ ਆ। ਜਿੰਨਾ ਚਿਰ ਅਸੀਂ ਇਕੱਤਰ ਨਹੀਂ ਹੁੰਦੇ, ਸਾਡਾ ਕੁਛ ਨਹੀਂ ਬਣਦਾ, ਕਿਉਂਕਿ ਅਸੀਂ ਅੱਡੋ ਅੱਡੀ ਆਗੂ ਆ, ਜਿਹੜੇ ਸਾਡੇ ਆਗੂ ਆ, ਜਥੇਦਾਰ ਆ ਜਾਂ ਕੋਈ ਵੀ ਪ੍ਰਚਾਰਕ ਆ, ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ, ਫਿਰ ਸਾਡਾ ਕੁਛ ਬਣ ਸਕਦਾ। ਤੇ ਨਹੀਂ ਤਾਂ ਜਿੰਨਾ ਮਰਜ਼ੀ ਰੌਲਾ ਪਾ ਲਈਏ, ਅਸੀਂ ਰੌਲਾ ਪਾ ਕੇ ਬਹਿ ਜਾਂਦੇ ਹਾਂ। ਨੌਜਵਾਨ ਸਾਡੇ ਮਗਰ ਲੱਗਦੇ ਆ, ਇਹਨਾਂ ਦੇ ਪ੍ਰਚਾਰਕਾਂ ਦੇ ਮਗਰ ਵੀ ਲੱਗਦੇ ਆ, ਜਿਹੜਾ ਆਗੂ ਹੁੰਦਾ ਉਹਨਾਂ ਦੇ ਮਗਰ ਵੀ ਲੱਗਦੇ ਆ, ਪਰ ਬਣਦਾ ਸਾਡਾ ਕੁਛ ਨਹੀਂ। ਸੋ ਜਿਹੜੇ ਅੱਗੇ ਲੱਗਦੇ ਆ ਵਿਚਾਰੇ, ਉਹ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ, ਮਾਵਾਂ ਦੇ ਪੁੱਤ ਰੁਲ ਜਾਂਦੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।